ਖਿੱਚ ਕੇ ਰੱਖਾਂਗੇ ਕੰਮ।
ਓਏ ਜੱਸਿਆ, ਓਏ ਆਹ ਕਿਹੜਾ ਸੀ ਓਏ? ਓਏ ਇਹ ਤਾਂ ਬਾਲੇ ਬੋਤਲਾ ਜਿਹਾ ਲੱਗਦਾ ਮੈਨੂੰ।
ਓਏ, ਇਹਦਾ ਚਾਚਾ ਰੁਲਦੂ ਲੱਗਦਾ ਮੈਨੂੰ।
ਓਏ ਲੱਗਦਾ ਤਾਂ ਮੈਨੂੰ ਵੀ ਹੋਈ ਸੀ, ਹੱਥ 'ਚ ਖੂੰਡਾ ਫੜਿਆ ਸੀ ਉਹਦੇ।
ਬਾਈ, ਤੁਸੀਂ ਮੇਰਾ ਬਾਪੂ ਨਹੀਂ ਵੇਖਿਆ? ਤੁਹਾਨੂੰ ਵੇਖ ਕੇ ਪਤਾ ਨਹੀਂ ਕਿਉਂ ਭੱਜ ਗਏ ਉਹ।
ਸਾਨੂੰ ਦੇਖ ਕੇ ਵੀ ਸਾਨੂੰ ਦੇਖ ਕੇ ਮੈਂ ਭੱਜ ਗਿਆ।
ਵੀਰੇ, ਤੁਸੀਂ ਬੈਂਕ ਵਾਲੇ ਹੋ?
ਓ ਲੈ ਭੈਣੇ, ਤੈਨੂੰ ਕੀ ਭੁਲੇਖਾ ਪੈ ਗਿਆ? ਉਹ ਅਸੀਂ ਬੈਂਕ ਵਾਲੇ ਨਹੀਂ, ਅਸੀਂ ਤਾਂ ਬਾਬੇ ਕੇ ਲਾਣੇ ਚੋਂ ਆ, ਜੱਸ ਤੇ ਕਬਰ।
ਓਹੋ, ਸ਼ੁਕਰ ਹੈ ਰੱਬ ਦਾ ਵੀਰੇ, ਤੁਸੀਂ ਬੈਂਕ ਵਾਲੇ ਹੀ ਹੋ। ਮੇਰੇ ਬਾਪੂ ਨੂੰ ਤਾਂ ਲੱਗਾ ਕਿਧਰੇ ਬੈਂਕ ਵਾਲੇ ਆ ਗਏ।
ਓਹੋ, ਜਾ ਬੁਲਾ ਲਿਆ ਚਾਚੇ ਨੂੰ, ਨਾਲੇ ਦੱਸ ਦੀ ਉਹਨੂੰ ਅਸੀਂ ਤਾਂ ਉਹਨੂੰ ਮਿਲਣ ਆਏ ਆ।
ਬਾਪੂ!
ਓ ਹਾਂ।
ਘਰ ਆ ਜਾਓ ਵੀਰੇ ਹੋਰੀ ਬੈਂਕ ਵਾਲੇ ਥੋੜੀ, ਉਹ ਤਾਂ ਬਾਬੇ ਕੇ ਲਾਣੇ ਤੋਂ ਆਏ ਨੇ। ਨਾਲੇ ਸੱਚ ਉਹ ਤੁਹਾਨੂੰ ਮਿਲਣ ਆਏ ਨੇ।
ਅੱਛਾ ਅੱਛਾ, ਉਹ ਮੁੰਡਿਓ, ਉਹ ਤੁਸੀਂ ਤਾਂ ਮੇਰੀ ਜਾਨ ਹੀ ਕੱਢਤੀ ਤੀ, ਉਈਓ ਭਾਜੜਾਂ ਪਾਤੀਆਂ ਸੀ ਤੁਸੀਂ ਤਾਂ ਮੇਰੀਆਂ।
ਉਹ ਚਾਚਾ ਰੁਲਦੂ, ਤੂੰ ਤਾਂ ਐਵੇਂ ਹੀ ਡਰ ਗਿਆ। ਤੂੰ ਤਾਂ ਆਪਣੇ ਸਮੇਂ ਦਾ ਪਹਿਲਵਾਨ ਰਿਹਾ ਪਹਿਲਵਾਨ, ਤੇਰੇ ਵਰਗੇ ਤਾਕੜ ਬੰਦਿਆਂ ਦੀ ਤਾਂ ਲੋੜ ਆ ਹੁਣ ਸਾਨੂੰ।
ਉਹ ਗੱਲ ਤਾਂ ਤੇਰੀ ਸਹੀ ਆ ਜੱਸਿਆ, ਕੋਈ ਟਾਈਮ ਹੁੰਦਾ ਸੀ ਚਾਚਾ ਰੁਲਦੂ ਛਿੰਝਾਂ 'ਚ ਪਿੰਡੇ ਤੇ ਮਿੱਟੀ ਨਹੀਂ ਸੀ ਲੱਗਣ ਦਿੰਦਾ। ਉਹ ਭਲਵਾਨ ਖਾੜਾ ਛੱਡ ਕੇ ਭੱਜਦੇ ਸੀ। ਬਸ ਉਹ ਟਾਈਮ ਟਾਈਮ ਦੀ ਗੱਲ ਆ। ਚਾਚਾ ਰੁਲਦੂ ਹੁਣ ਆਪਾਂ ਨੂੰ ਦੇਖ ਦੇਖ ਕੇ ਭੱਜੀ ਜਾਂਦਾ।
ਉਹ ਕਾਹਨੂੰ ਸ਼ੇਰਾ, ਮਾੜੀਆਂ ਸਰਕਾਰਾਂ ਨੇ ਰੋਲਤੇ ਆ। ਮੋਦੀ ਵੇਖ ਲੋ, ਸ਼ਰੀਕ ਬਣ ਗਿਆ ਸਾਡਾ, ਨਾ ਕੋਈ ਅੱਗੇ ਨਾ ਪਿੱਛੇ ਉਹਦੇ। ਕਹਿੰਦਾ ਨਵੇਂ ਕਾਨੂੰਨ ਬਣਾਤੇ, ਜਿਹੜੇ ਚਾਰ ਕੁ ਕਿੱਲੇ ਹੁੰਦੇ ਸੀ ਉਹ ਵੀ ਖੋਹਣ ਨੂੰ ਫਿਰਦਾ ਹੈ।
ਉਹ ਚਾਚਾ ਰੁਲਦੂ, ਇਸੇ ਸਬੰਧ ਚ ਆਇਆ ਅੱਜ ਤੇਰੇ ਨਾਲ ਗੱਲ ਕਰਨ। ਇਕਜੁੱਟ ਹੋ ਕੇ ਮੱਥਾ ਲਾਉਣਾ ਪੈਣਾ ਮੋਦੀ ਨਾਲ। ਓਏ ਹੁਣ ਨਹੀਂ ਘਰੇ ਬੈਠ ਕੇ ਸਰਨਾ।
ਉਹ ਕਬਰ ਪੁੱਤ, ਅਸੀਂ ਕੀ ਮੱਥਾ ਲਾ ਲਾਂਗੇ ਉਹਦੇ ਨਾਲ? ਅਗਲਾ ਆਪਣੀ ਮਨਮਰਜ਼ੀਆਂ ਦੇ ਉੱਤਰ ਰਿਹਾ, ਉਹ ਅਸੀਂ ਨਹੀਂ ਮੱਥਾ ਲਾ ਸਕਦੇ ਉਹਦੇ ਨਾਲ, ਇੱਕ ਸੂਬੇ ਦੇ ਲੋਕ।
ਚਾਚਾ, ਤੂੰ ਤਾਂ ਐਵੇਂ ਹੀ ਦਿਲ ਛੱਡ ਗਿਆ। ਜੇ ਆਪਾਂ ਇਕੱਠੇ ਹੋ ਜਾਈਏ ਆ ਮੋਦੀ ਤਾਂ ਭੱਜਦਾ ਫਿਰੂ। ਦੱਸ ਏਕੇ ਦੀ ਤਾਕਤ ਮੂਹਰੇ ਕਿਹੜੀ ਤਾਕਤ ਨਹੀਂ ਝੁਕੀ।
ਉਹ ਚਾਚਾ, ਐਵੇਂ ਹਾਰ ਨਹੀਂ ਮੰਨੀ ਦੀ। ਉਹ ਪੰਜਾਬੀ ਤਾਂ ਸਦੀਆਂ ਤੋਂ ਜ਼ਾਲਮਾਂ ਦੇ ਦੰਦ ਖੱਟੇ ਕਰਦੇ ਆਇਆ।
ਉਹ ਭਤੀਜ, ਇਹ ਇਕੱਲੇ ਪੰਜਾਬ ਦੇ ਵੱਸ ਦੀ ਲੜਾਈ ਨਹੀਂ ਰਹੀ। ਉਹ ਆਪਾਂ ਕੀ ਵਿਗਾੜ ਲਾਂਗੇ ਉਹਦਾ, ਜਿਹਦੇ ਇਸ਼ਾਰਿਆਂ ਤੇ ਸਾਰਾ ਦੇਸ਼ ਨੱਚਦਾ ਦੇਸ਼।
ਉਹ ਚਾਚਾ ਰੁਲਦੂ, ਇਹੀ ਤਾਂ ਗਲਤਫਹਿਮੀ ਆ ਸਾਡੀ। ਇੱਕ ਇੱਕ ਉਂਗਲ ਨਾਲ ਘਸੁੰਨ ਬਣ ਜਾਂਦਾ ਘਸੁੰਨ। ਬਸ ਇਕੱਠੇ ਹੋਣ ਦੀ ਲੋੜ ਆ।
ਵੇ ਮੁੰਡਿਓ, ਕੀ ਗਾਹ ਪਾਇਆ ਤੁਸੀਂ ਸਵੇਰੇ ਸਵੇਰੇ, ਹੈ? ਆਪ ਤਾਂ ਤੁਸੀਂ ਕੁਝ ਕਰਨਾ ਨਹੀਂ, ਵਿਹਲੇ ਹੋ। ਆ ਜਿਹੜੇ ਕਰਦੇ ਨੇ ਉਹਨੂੰ ਕਿਉਂ ਵਿਗਾੜੀ ਜਾਂਦੇ ਹੋ? ਆ ਕਹੀ ਚਲਾਉਣ ਵਾਲਿਆਂ ਨੂੰ ਘਸੁੰਨ ਚਲਾਉਣੇ ਨਾ ਸਿਖਾਓ ਭਾਈ, ਖਾ ਲੈਣ ਦਿਓ ਸਾਨੂੰ ਚੈਨ ਨਾਲ ਰੋਟੀ।
ਉਹ ਚਾਚੀ ਮਿੰਦਰ ਕੁਰੇ, ਤੂੰ ਕਿਹੜਾ ਟੇਸ਼ਨ ਫੜ ਕੇ ਬਹਿ ਗਈ? ਉਹ ਅਸੀਂ ਤਾਂ ਚਾਚੇ ਨੂੰ ਬੇਨਤੀ ਕਰਨ ਆਏ ਸੀ।
ਮਿੰਦਰ ਕੌਰ ਨੂੰ ਸਾਰਾ ਕੁਝ ਸੁਣਦਾ ਹੈ, ਤੁਹਾਡੀਆਂ ਗੱਲਾਂ ਸੁਣ ਕੇ ਆਈਆਂ ਆ। ਤੁਸੀਂ ਤਾਂ ਘਸੁੰਨ ਘਸੁੰਨ ਕਰੀ ਜਾਂਦੇ ਸੀ।
ਕਿਧਰੇ ਗਾਉਣ ਵਾਲਿਆਂ ਦਾ ਅਸਰ ਤਾਂ ਨਹੀਂ ਹੋਗਾ ਤੁਹਾਡੇ ਤੇ?
ਉਹ ਗੱਲ ਸੁਣ ਚਾਚੀ ਮਿੰਦਰ ਕੋਰੇ, ਜਿਹੜੇ ਕੰਮ ਅਸੀਂ ਆਏ ਆ ਨਾ, ਉਹ ਚ ਕੀ ਗਾਉਣ ਵਾਲੇ, ਕੀ ਵਕੀਲ, ਕੀ ਮਾਸਟਰ, ਕੀ ਡਾਕਟਰ, ਆ ਸਾਰੇ ਲੱਗੇ ਹੋਏ ਨੇ।
ਵੇ ਐਸਾ ਤੁਸੀਂ ਕੀ ਜਾਦੂ ਕਰਤਾ ਜਿਹੜੇ ਸਾਰੇ ਤੁਹਾਡੇ ਮਗਰ ਲੱਗ ਗਏ?
ਉਹ ਨਾਨਾ ਚਾਚੀ, ਜਾਦੂ ਕੋਈ ਨਹੀਂ ਕੀਤਾ। ਆ ਹੁਣ ਸਭ ਨੂੰ ਪਤਾ ਲੱਗ ਗਿਆ ਵੀ ਜੇ ਢਿੱਡ ਭਰਨਾ, ਕਿਸਾਨਾਂ ਨਾਲ ਤਾਂ ਖੜੇ ਹੋਣਾ ਹੀ ਪਊਗਾ।
ਵੇ ਪੁੱਤ ਕੰਵਰ, ਮੈਨੂੰ ਸਿਆਣੀ ਨੂੰ ਐ ਬੁਝਾਰਤਾਂ ਜਿਹੀਆਂ ਕਿਉਂ ਪਾਉਣਾ? ਮੈਨੂੰ ਤਾਂ ਸਿੱਧਾ ਸਿੱਧਾ ਦੱਸ, ਤੁਸੀਂ ਕੀ ਕਰਨਾ ਚਾਹੁੰਦੇ ਹੋ?
ਉਹ ਚਾਚੀ, ਤੈਨੂੰ ਤਾਂ ਪਤਾ ਹੀ ਆ, ਆ ਛੇ ਤਿੰਨ ਮਹੀਨਿਆਂ ਤੋਂ ਵੱਧ ਹੋ ਗਿਆ ਦਿੱਲੀ ਘੇਰੀ ਨੂੰ।
ਉਹ ਭਤੀਜ, ਇਹਨੂੰ ਕਿੱਥੋਂ ਪਤਾ ਲੱਗੂ? ਓਏ ਇਹ ਕਿਹੜਾ ਬੀਬੀਸੀ ਸੁਣਦੀ ਏ? ਇਹਨਾਂ ਨੂੰ ਚੁਗਲੀਆਂ ਤੋਂ ਵੇਲ ਮਿਲੇ ਤਾਂ ਹੀ।
ਨਾ ਜੇ ਤੈਨੂੰ ਪਤਾ ਹੈ, ਤੂੰ ਦੱਸ ਦੇ। ਆਇਆ ਵੱਡਾ ਬੂਟਾ ਸਿੰਘ ਬੁਰਜਗਿੱਲ, ਕਰਦਾ ਗੱਲਾਂ। ਸਾਨੂੰ ਤਾਂ ਭਾਈ ਸਾਰਾ ਦਿਨ ਕੰਮ ਤੋਂ ਨਹੀਂ ਵਿਹਲ ਮਿਲਦੀ, ਆ ਕਿੱਥੋਂ ਸੁਣ ਲਿਆ, ਕਿਹੜੀ ਬੀਬੀ ਜੀ ਕਹਿੰਦਾ ਇਹ?
ਉਹ ਬੂਟਾ ਸਿੰਘ ਹੋਰਾਂ ਵਰਗਾ ਕੌਣ ਬਣ ਜੂ? ਅਗਲੇ ਨੇ ਸਾਰੀ ਉਮਰ ਲਾਤੀ ਕਿਸਾਨਾਂ ਲੇਖੇ, ਮਾਰਦੀ ਐ ਗੱਲਾਂ।
ਉਹ ਚਾਚਾ ਰੁਲਦੂ, ਗੱਲ ਤਾਂ ਤੇਰੀ ਜਮਾਂ ਸਹੀ ਆ, ਪਰ ਗਲਤ ਤਾਂ ਚਾਚੀ ਵੀ ਨਹੀਂ ਹੈਗੀ। ਉਹ ਜਿਵੇਂ ਬੰਦਿਆਂ ਨੂੰ ਬਾਹਰਲੇ ਕੰਮ ਲੈ ਕੇ ਬਹਿ ਜਾਂਦੇ ਨੇ, ਉਵੇਂ ਜਨਾਨੀਆਂ ਨੂੰ ਘਰ ਦੇ ਕੰਮ ਨਹੀਂ ਮੁੱਕਦੇ। ਉਹ ਇਹਨਾਂ ਨੂੰ ਨਹੀਂ ਵਿਹਲ ਮਿਲਦੀ ਆ ਖਬਰਾਂ ਸੁਣਨ ਦੀ।
ਉਹ ਕੰਵਰ ਪੁੱਤ, ਤੂੰ ਤੇ ਆਪਦੀ ਚਾਚੀ ਦੇ ਨਾਲ ਦਾ ਹੀ ਹੋ ਕੇ ਖੜ ਗਿਆ। ਨਾਲੇ ਸਾਨੂੰ ਕਿਹੜਾ ਵੇਲ ਮਿਲਦੀ ਏ? ਬਸ ਲੰਘਦੇ ਟੱਪਦੇ ਸੱਥ ਚੋਂ ਸੁਣਾਉਂਦੇ ਆ ਮਾੜੀ ਮੋਟੀ ਖਬਰ।
ਉਹ ਚਾਚਾ, ਗੱਲ ਸੁਣ, ਆ ਮੋਦੀ ਸਰਕਾਰ ਨੇ ਤਿੰਨ ਕਾਨੂੰਨ ਬਣਾਤੇ ਤਿੰਨ, ਉਹਦੇ ਮੋਟੇ-ਮੋਟੇ ਨੁਕਸਾਨ ਸੁਣ ਲੈ ਹੁਣ ਮੇਰੇ ਤੋਂ। ਪਹਿਲਾ, ਅਮੀਰ ਘਰਾਣੇ ਦੇ ਲੋਕ ਸਾਡੀਆਂ ਜ਼ਮੀਨਾਂ ਲੈਣਗੇ ਠੇਕੇ ਤੇ। ਤੇ ਆ ਹੁਣ ਦੂਜਾ ਸੁਣ, ਤੇ ਹੌਲੀ ਹੌਲੀ ਬਣ ਬੈਠਣਗੇ ਮਾਲਕ। ਤੇ ਆ ਹੁਣ ਤੀਜਾ ਸੁਣ, ਆਪਾਂ ਜ਼ਿਮੀਂਦਾਰ ਤੋਂ ਬਣ ਜਾਂਗੇ ਦਿਹਾੜੀਦਾਰ, ਆਪਣੇ ਖੇਤਾਂ ਵਿੱਚ ਆਪ ਮਜ਼ਦੂਰੀ ਕਰਨੀ ਪਊਗੀ।
ਵੇ ਪੁੱਤ, ਆਹ ਕੁਛ ਕਰੀ ਜਾਂਦਾ ਬੋਲਾ ਜਾ, ਸਾਨੂੰ ਤਾਂ ਭੋਰਾ ਖਬਰ ਨਹੀਂ, ਅਸੀਂ ਤਾਂ ਸੁੱਤੇ ਪਏ ਆ।
ਲੈ ਹੋਰ ਚਾਚੀ, ਬਹੁਤ ਮਾੜਾ ਟਾਈਮ ਆ ਗਿਆ ਆਪਣੀ ਕਿਸਾਨੀ ਤੇ। ਵੈਸੇ ਤੂੰ ਆ ਬੌਲਾ ਕਿਹਨੂੰ ਕਹਿੰਦੀ ਐ?
ਪੁੱਤ, ਮੋਦੀ ਨੂੰ, ਹੋਰ ਕਿਹਨੂੰ? ਉਹ ਤਾਂ ਕਦੇ ਕਦਾਈ ਆਪਣੇ ਮਨ ਕੀ ਸੁਣ ਕੇ ਕਰ ਦਿੰਦਾ ਮਨ ਕੀ ਬਾਤ। ਉਹ ਤਾਂ ਦੇਸ਼ 'ਚ ਜੋ ਮਰਜ਼ੀ ਹੋ ਜੇ, ਉਹਨੇ ਨੀ ਮੂੰਹ ਖੋਲਣਾ, ਨਾ ਉਹ ਕਿਸੇ ਦੀ ਸੁਣ ਕੇ ਰਾਜੀ।
ਗੱਲ ਤਾਂ ਤੇਰੀ ਸਹੀ ਆ ਚਾਚੀ, ਆਪਣਾ ਦੇਸ਼ ਤਾਂ ਜ਼ਾਲਮਾਂ ਦੇ ਹੱਥ ਪਿਆ ਪਿਆ।
ਉਹ ਭਤੀਜ, ਉਹ ਹੁਣ ਐ ਤਾਂ ਦੱਸੋ ਅੱਗੇ ਕੀ ਕਰਨਾ ਹੈ?
ਉਹ ਚਾਚਾ, ਤੈਨੂੰ ਤਾਂ ਪਤਾ ਹੀ ਆ, ਆ ਛੇ ਮਹੀਨਿਆਂ ਤੋਂ ਵੱਧ ਹੋ ਗਿਆ ਪੰਜਾਬ 'ਚ ਥਾਂ ਥਾਂ ਧਰਨੇ ਲੱਗਦੇ ਨੂੰ, ਤੇ ਤਿੰਨ ਮਹੀਨੇ ਹੋ ਚੱਲੇ ਦਿੱਲੀ 'ਚ ਦਿੱਲੀ ਘੇਰੀ ਨੂੰ। ਹੁਣ ਆਪਾਂ ਦਿੱਲੀ ਚੱਲਣਾ ਉਹਨਾਂ ਦੇ ਨਾਲ।
ਪੁੱਤ, ਆਪਾਂ ਜਾ ਤਾਂ ਵੜਾਂਗੇ ਦਿੱਲੀ, ਪਰ ਉੱਥੇ ਆਪਣੀ ਸੁਣੂ ਕੌਣ? ਉਹ ਬੋਲਾ ਜਿਹਾ ਤਾਂ ਪਹਿਲੇ ਨਹੀਂ ਕਿਸੇ ਦੀ ਸੁਣ ਕੇ ਰਾਜੀ। ਆਪਾਂ ਵੀ ਹੋਰਾਂ ਵਾਂਗੂ ਹੰਬ ਹਾਰ ਕੇ ਉਹਦਾ ਪਿੱਟ ਸਿਆਪਾ ਕਰਕੇ ਮੁੜ ਆਵਾਂਗੇ, ਫਾਇਦਾ ਤਾਂ ਫੇਰ ਨਹੀਂ ਕੋਈ ਹੋਣਾ।
ਉਹ ਚਾਚੀ, ਐਵੇਂ ਦਿਲ ਛੋਟਾ ਨਾ ਕਰ, ਆ ਲੋਕਾਂ ਦੇ ਇਕੱਠ ਅੱਗੇ ਕੁਝ ਨਹੀਂ ਖੜਦਾ। ਉਹ ਪੰਜਾਬੀ ਤਾਂ ਵੱਡੇ ਵੱਡੇ ਤਖਤੇ ਲਾ ਦਿੰਦੇ ਨੇ, ਫਿਰ ਆ ਮੋਦੀ ਕੀ ਚੀਜ਼ ਆ? ਉਹ ਪੰਜਾਬੀ ਤਾਂ ਜੰਮੀ ਮੋਰਚੇ ਲਾਉਣ ਵਾਸਤੇ ਨੇ।
ਉਹ ਚਾਚਾ, ਕਾਇਮ ਕਰ ਆਪਣੇ ਲਿਹਾਜ਼ਿਆਂ ਨੂੰ, ਤੇ ਚਾਚੀ, ਤੂੰ ਹੀ ਦੇ ਹੋਕਾ ਆਪਣੀਆਂ ਆਂਡਣਾ ਗੁਆਂਢਣਾਂ ਨੂੰ।
ਨਾ ਪੁੱਤ, ਮੇਰੇ ਗ- ਦਿਲ ਨੂੰ ਗੱਲ ਨਹੀਂ ਲੱਗੀ। ਹੁਣ ਜੇ ਕਾਨੂੰਨ ਬਣ ਗਏ ਤਾਂ ਟੁੱਟਣਗੇ ਕਿਵੇਂ?
ਚਾਚੀ ਮਹਿੰਦਰ ਕੋਰੇ, ਤੈਨੂੰ ਤਾਂ ਪਤਾ ਹੀ ਆ, ਆਪਣੇ ਦੇਸ਼ 'ਚ ਹੁਣ ਸਰਮਾਏਦਾਰਾਂ ਤੇ ਛੜਿਆਂ ਦਾ ਰਾਜ ਏ। ਹੁਣ ਧੀਆਂ ਤੇ ਜ਼ਮੀਨਾਂ ਦੀ ਰਾਖੀ ਲਈ ਸਾਨੂੰ ਆਪ ਖੜੇ ਹੋਣਾ ਪਊਗਾ।
ਨਾਲੇ ਚਾਚੀ, ਆਪਾਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਚਿੜੀਆਂ ਨਾਲ ਬਾਜ ਲੜਾਈ ਸੀ ਬਾਜ। ਉਹ ਆਪਾਂ ਤਾਂ ਦਰਿਆਵਾਂ ਦੇ ਮੂੰਹ ਮੋੜ ਦਈਏ, ਇਹ ਕਿਹੜੇ ਖੇਤ ਦੀ ਮੂਲੀ ਨੇ?
ਉਹ ਸਹੀ ਗੱਲ ਹੈ ਪੁੱਤਰਾ, ਉਹ ਹੁਣ ਤਾਂ ਆਪਣੀ ਪੱਕੀ ਵਿਉਂਤਬੰਦੀ ਬਣਾ ਕੇ ਚੱਲਣਾ ਪਊ। ਉਹ ਦੇਸ਼ ਦੇ ਲੋਕੀ ਤਾਂ ਸਭ ਧੱਕਾਸ਼ਾਹੀ ਜਨਮ ਦੇ ਆਦੀ ਹੋ ਗਏ।
ਉਹ ਚਾਚਾ, ਇੱਕ ਗੱਲ ਦਾ ਤਾਂ ਸਭ ਨੂੰ ਪਤਾ ਹੈ, ਆਪਣੇ ਦੇਸ਼ ਤੇ ਜਦੋਂ ਵੀ ਕੋਈ ਮੁਸ਼ਕਲ ਆਈ ਆ ਤਾਂ ਪੰਜਾਬੀ ਮੂਹਰੇ ਹੋ ਕੇ ਲੜੇ ਆ। ਹੁਣ ਸਾਰਿਆਂ ਨੂੰ ਪੰਜਾਬੀਆਂ ਤੇ ਆਸਾਂ ਨੇ, ਆਪਾਂ ਤੇ ਖਾਲਾਂ 'ਚ ਪਾਣੀ ਛੱਡ ਛੱਡ ਆ ਨਹਿਰਾਂ ਖਾਲੀ ਕਰ ਦਿੰਦੇ ਆ। ਆਹ ਕਿੱਡੀ ਕੁ ਗੱਲ ਆ।
ਉਹ ਜੱਸਿਆ, ਗੱਲ ਤੇ ਤੇਰੀ ਵੀ ਸਹੀ ਏ, ਪਰ ਕਰੀਏ ਵੀ ਕੀ? ਰਾਜਨੀਤਿਕ ਲੀਡਰਾਂ ਨੇ ਪਿੰਡ ਪਿੰਡ ਆਪਣੇ ਚਮਚੇ ਛੱਡ ਕੇ ਭਾਈਚਾਰੇ ਖਤਮ ਕਰਨ ਵਾਲਾ ਕਰਤਾ। ਉਹ ਜੇ ਆਪਾਂ ਸਾਰੇ ਰਲ ਮਿਲ ਕੇ ਚੱਲਾਂਗੇ ਤਾਂ ਹੀ ਪਿੰਡ ਬਚਣਗੇ।
ਉਹ ਚਾਚਾ ਰੁਲਦੂ, ਤੂੰ ਫਿਕਰ ਨਾ ਕਰ ਹੁਣ। ਉਹ ਜਦ ਖੇਤਾਂ ਦੇ ਪੁੱਤ ਉੱਠ ਖੜੇ ਨਾ, ਇਹ ਸਭ ਕੁੱਤਿਆਂ ਵਾਂਗ ਚੱਡਿਆਂ 'ਚ ਪੂੰਛਾਂ ਦੇ ਦੇ ਭੱਜਣਗੇ, ਉਹ ਦੇਖ ਲਈ ਤੂੰ।
ਉਹ ਬੱਲੇ ਓ ਸ਼ੇਰਾ, ਉਹ ਜੇ ਤੁਹਾਡੇ ਵਰਗੇ ਸਾਡੇ ਬਜ਼ੁਰਗਾਂ ਨਾਲ ਰਲ ਗਏ ਤਾਂ ਸਭ ਨੂੰ ਖੂੰਜੇ ਲਾਵਾਂਗੇ।
ਆਹੋ ਪੁੱਤ, ਹੁਣ ਤਾਂ ਜੋ ਕੁਝ ਕਰਨਾ ਪੈਣਾ ਇਕਜੁੱਟ ਹੋ ਕੇ ਕਰਨਾ ਪੈਣਾ, ਆਏ ਨਹੀਂ ਕਾਨੂੰਨ ਰੱਦ ਹੁੰਦੇ। ਨਾਲੇ ਮੈਂ ਵੀ ਆਪਣੀ ਗੁਆਂਢਣਾਂ ਨੂੰ ਦੱਸਦੀ ਆ ਭਈ ਆਹ ਕੁਛ ਕਰੀ ਜਾਂਦਾ ਮੋਦੀ।
ਬੇਬੇ, ਨਾ ਕੀ ਰੌਲਾ ਪਾ ਰੱਖਿਆ ਤੁਸੀਂ? ਘਰ ਆ ਜਾਓ, ਧਾਰ ਕੱਢਣ ਦਾ ਟਾਈਮ ਹੋ ਗਿਆ।
ਜੋਤੀ ਪੁੱਤ, ਤੂੰ ਵੀਰਿਆਂ ਦੀ ਗੱਲ ਸੁਣ, ਧਾਰ ਮੈਂ ਕੱਢ ਕੇ ਆਉਣਾ।
ਹਾਂਜੀ ਬਾਪੂ।
ਪੁੱਤ, ਰੌਲਾ ਪਿਆ ਨਹੀਂ, ਰੌਲਾ ਪਾਉਣ ਦੀ ਤਾਂ ਤਿਆਰੀ ਕਰਦੇ ਆ, ਤਿਆਰੀ।
ਹੈ ਬੇਬੇ, ਨਾ ਕੀ ਗੱਲ ਹੋ ਗਈ? ਬਾਈ ਹੋਰੀ ਵੀ ਰੌਲਾ ਪਾਉਣ ਆਏ ਨੇ ਸਵੇਰੇ ਸਵੇਰੇ।
ਉਹ ਭੈਣੇ, ਨਹੀਂ ਪੈਣਾ ਕੋਈ ਰੌਲਾ, ਨਾ ਹੀ ਪਾਉਣਾ। ਆ ਚਾਚੀ ਤਾਂ ਮਜ਼ਾਕ ਕਰਦੀ ਆ, ਅਸੀਂ ਤਾਂ ਦਿੱਲੀ ਜਾਣ ਲਈ ਸੱਦਾ ਦੇਣ ਆਏ ਆ।
ਜੱਸੇ ਵੀਰੇ, ਨਾ ਕਿਉਂ ਟਾਈਮ ਖਰਾਬ ਕਰਦੇ ਹੋ? ਉਹ ਮੋਦੀ ਸਰਕਾਰ ਦਾ ਕਾਨੂੰਨ ਪਾਸ ਹੋ ਗਿਆ, ਕਿਧਰੇ ਨਹੀਂ ਰੱਦ ਹੋਣ ਲੱਗਾ।
ਉਹ ਭੈਣੇ, ਐਵੇਂ ਦਿਲ ਛੋਟਾ ਨਾ ਕਰ, ਆ ਲੋਕਾਂ ਦੇ ਰੋਹ ਅੱਗੇ ਕੁਝ ਨਹੀਂ ਖੜਦਾ। ਜਰਮਨ ਦੋ ਮੁਲਕ ਸੀ ਦੋ, ਕਰਤਾ ਨਾ ਲੋਕਾਂ ਦੇ ਰੋਹ ਨੇ ਇੱਕ। ਓਏ ਸਭ ਕੁਝ ਹੋ ਜਾਂਦਾ। ਛੇ ਮਹੀਨੇ ਤੋਂ ਵੱਧ ਹੋ ਗਏ ਪੰਜਾਬ 'ਚ ਧਰਨੇ ਲੱਗਦਿਆਂ, ਹੁਣ ਆਪਾਂ ਦਿੱਲੀ ਦੀ ਹਿੱਕ ਤੇ ਜਾ ਕੇ ਬੈਠਾਂਗੇ।
ਕੰਵਰ ਵੀਰੇ, ਤੂੰ ਲੱਗ ਗਏ ਨੇ ਧਰਨੇ? ਪੰਜਾਬ 'ਚ ਤਾਂ ਰੌਲਾ ਪੈ ਰਿਹਾ, ਪਰ ਪੰਜਾਬ ਤੋਂ ਬਾਹਰ ਤੁਹਾਡੀ ਸੁਣਦਾ ਹੀ ਕੌਣ ਹੈ?
ਉਹ ਭੈਣੇ, ਜੇ ਅਸੀਂ ਪੰਜਾਬ ਤੋਂ ਬਾਹਰ ਨਿਕਲਾਂਗੇ ਤਾਂ ਹੀ ਕੋਈ ਸੁਣੂ ਸਾਡੀ।
ਵੀਰੇ, ਆ ਨਾ ਤੁਹਾਡੀ ਕਿਤੇ ਖਬਰ ਲੱਗਦੀ ਆ, ਆ ਲੋਕਾਂ ਤੱਕ ਕਿਵੇਂ ਪਹੁੰਚੂਗੀ? ਮੀਡੀਆ ਸਾਰੀ ਸਰਕਾਰ ਨੇ ਖਰੀਦੀ ਹੈ, ਸਰਕਾਰ ਨੇ।
ਉਹ ਨਾ ਨਾ ਭੈਣੇ, ਇੱਥੇ ਤੂੰ ਗਲਤ ਆ। ਸਾਰੀ ਮੀਡੀਆ ਸਰਕਾਰ ਨੇ ਨਹੀਂ ਖਰੀਦੀ, ਅਜੇ ਬਹੁਤ ਸਾਧਨ ਨੇ ਆਪਣੇ ਕੋਲੇ, ਆਪਾਂ ਆਪਣੀ ਗੱਲ ਲੋਕਾਂ ਤੱਕ ਪਹੁੰਚਾ ਸਕਦੇ ਹਾਂ।
ਕੰਵਰ ਵੀਰੇ, ਗੋਦੀ ਮੀਡੀਆ ਨੇ ਤੁਹਾਡੇ ਪੈਰ ਨਹੀਂ ਲੱਗਣ ਦੇਣੇ ਨਾ, ਹੋਰ ਕਿਹੜਾ ਸਾਧਨ ਲੱਭੋਗੇ ਤੁਸੀਂ?
ਪਹਿਲੀ ਗੱਲ ਭੈਣੇ, ਇਹ ਕਿਸੇ ਇੱਕ ਦਾ ਸੰਘਰਸ਼ ਤਾਂ ਹੈ ਨਹੀਂ, ਇਹ ਆਪਣਾ ਸਭ ਦਾ ਸੰਘਰਸ਼ ਆ। ਤੇ ਤੂੰ ਤੁਸੀਂ ਦੀ ਥਾਂ ਤੇ ਆਪਣਾ ਸ਼ਰਤ ਵਰਤ ਆਪਣਾ। ਰਹੀ ਗੱਲ ਆ ਗੋਦੀ ਮੀਡੀਆ ਦੀ, ਉਹ ਸੋਸ਼ਲ ਮੀਡੀਆ ਸਭ ਅਮੀਰ ਗਰੀਬ ਦੀ ਆਵਾਜ਼ ਉਠਾਉਂਦਾ।
ਆ ਨਾਲੇ ਜਦੋਂ ਦੇ ਆਪਣੇ ਵਾਲੇ ਆ ਤੁਰ ਪਏ ਦਿੱਲੀ ਨੂੰ, ਉੱਥੇ ਜਾ ਜਾ ਪਾ ਪਾ ਪੋਸਟਾਂ, ਆ ਸੋਸ਼ਲ ਮੀਡੀਆ ਕਮਲਾ ਕਰਦਾ। ਆ ਮੋਦੀ ਜਿੱਧਰ ਵੀ ਦੇਖਦਾ ਆ ਕਿਸਾਨ ਹੀ ਕਿਸਾਨ ਦਿਸਦੇ ਨੇ, ਤੇ ਰਾਤ ਨੂੰ ਸੁੱਤੇ ਪਏ ਨੂੰ ਵੀ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਸੁਣਦੇ ਨੇ।
ਤੇ ਭੈਣੇ, ਹੁਣ ਤੁਹਾਡੀ ਡਿਊਟੀ ਇੱਕੋ ਹੀ ਹੋਊਗੀ ਕਿ ਕਿਸਾਨ ਦੀ ਹਰ ਨਿੱਕੀ ਮੋਟੀ ਖਬਰ ਸਟੋਰੀ ਪਾਉਣਾ ਆ, ਬਸ ਉਹ ਆਪਣਾ ਸਾਰਾ ਲਾਣਾ, ਐਂ ਪੱਤਰਕਾਰ ਬਣ ਜਾਣਾ ਆ। ਗੋਦੀ ਮੀਡੀਆ ਵਾਲੇ ਤਾਂ ਦੀਵਾ ਲਾ ਕੇ ਵੀ ਨਹੀਂ ਲੱਭਣੇ ਕਿਤੇ।
ਗੱਲ ਤਾਂ ਸਹੀ ਕਹੀ ਵੀਰੇ ਤੁਸੀਂ। ਆ ਮੈਂ ਵੀ ਆਪਣੀ ਸਹੇਲੀਆਂ ਨੂੰ ਕਿਹਾ ਕਿ ਜਿਹੜਾ ਆਪਣਾ ਸਮਾਂ ਨਾ ਕੁਝ ਦਿਨ ਸੋਸ਼ਲ ਮੀਡੀਆ ਤੇ, ਉਹ ਕਿਸਾਨਾਂ ਨੂੰ ਦੇਣ।
ਸ਼ਾਬਾਸ਼ ਭੈਣੇ, ਨਾਲੇ ਇੱਕ ਹੋਰ ਗੱਲ ਸੁਣ ਸਾਡੀ।
ਹਾਂਜੀ, ਦੱਸੋ।
ਆ ਜਿਹੜੇ ਮੋਦੀ ਦੇ ਦੋ ਚਾਰ ਚਮਚੇ ਕਹਿੰਦੇ ਆ ਨਾ ਵੀ ਪੰਜਾਬੀਆਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਕਰ ਕਰ ਆਈਲਟਸ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਆਸਟ੍ਰੇਲੀਆ, ਅੱਧਾ ਪੰਜਾਬ ਤਾਂ ਆਪਣਾ ਬਾਹਰ ਹੀ ਬੈਠਾ। ਹੁਣ ਤਾਂ ਇਹਨਾਂ ਦੇ ਸਿਰਾਂ ਤੇ ਜਹਾਜ਼ ਚੱਲਦੇ ਨੇ ਜਹਾਜ਼। ਦੱਸ ਨੀ ਤੂੰ ਜੋਤੀ, ਹੁਣ ਤਾਂ ਆਪਾਂ ਜਿਹੜੀ ਵੀ ਕੋਈ ਕਿਸਾਨ ਦੀ ਪੋਸਟ ਪਾਉਣੀ ਆ, ਉੱਤੇ ਹੈਸ਼ਟੈਗ ਕਰਨਾ ਫਾਰਮਰ ਸਪੋਰਟਸ। ਦੱਸ ਨੀ ਜੋਤੀ ਤੂੰ ਵੀ।
ਗੱਲ ਸਹੀ ਕਹੀ ਵੀਰੇ ਤੁਸੀਂ ਵੈਸੇ ਤਾਂ।
ਉਹ ਹਾਂ ਬਈ, ਬਦਲਿਆ ਮਨ ਛੋਟੀ ਚਾਚੀ ਦਾ।
ਤੇ ਚਾਚਾ ਰੁਲਦੂ ਮਨ ਕੀ, ਚਾਚੀ ਤਾਂ ਪੂਰੀ ਦੀ ਪੂਰੀ ਬਦਲ ਗਈ, ਫਿਰਦੀ ਆ ਨਾ ਹੁਣ ਲਲਕਾਰੇ ਮਾਰਦੀ ਆ ਫੂਲਣ ਦੇਵੀ ਮੰਗ।
ਉਹ ਬਸ ਭਤੀਜ ਬਸ, ਉਹ ਆਪਦੀ ਚਾਚੀ ਨੂੰ ਸਮਝਾ ਕੇ ਰੱਖ ਵੀ ਫੁੱਲਣ ਦੇ ਵੀ ਬਾਜ ਬਣ ਕੇ ਰਵੇ, ਕਿਤੇ ਘਰੇ ਵੀ ਨਾ ਮੇਰੇ ਸਾਹਮਣੇ ਬੰਦੂਕ ਤਾਣ ਕੇ ਖੜ ਜੇ, ਇਹ ਠਾ ਕਰਕੇ ਮੇਰੇ ਹਿੱਕ ਵਿੱਚੋਂ ਦੀ ਗੋਲੀ ਕੱਢੂਗੀ ਇਹ।
ਨਾ ਜੇ ਐਨਾ ਹੀ ਡਰ ਲੱਗਦਾ ਸੀ, ਨਾ ਕਰਾਉਂਦਾ ਵਿਆਹ, ਰਹਿੰਦਾ ਛੜਾ ਮੋਦੀ ਵਾਂਗੂ। ਤੈਨੂੰ ਕਿਹਨੇ ਕਿਹਾ ਸੀ?
ਉਹ ਮੈਂ ਤਾਂ ਫੇਰ ਵੀ ਦਲੇਰ ਹਾਂ ਜਿਹੜਾ ਤੇਰੇ ਵਰਗੀ ਨਾਲ ਕੱਟ ਰਿਹਾ ਆ। ਮੋਦੀ ਵੇਖ ਲੋ, ਵਿਆਹ ਕਰਾ ਕੇ ਪਤੰਦਰ ਆਪਣੀ ਤੀਵੀਂ ਓ ਛੱਡ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਖਾਲਸਾ ਦੀ ਫਤਿਹ।
ਫਤਿਹ ਖਾਲਸਾ ਦੀ ਫਤਿਹ।
ਭਾਈ, ਕਿਵੇਂ ਕਚਹਿਰੀ ਲਾ ਰੱਖੀ ਅੱਜ ਤੁਸੀਂ?
ਉਹ ਖਾਲਸਾ ਜੀ, ਸਾਡੀ ਕਾਹਦੀ ਕਚਹਿਰੀ ਆ, ਕਚਹਿਰੀ ਤਾਂ ਦਿੱਲੀ ਲੱਗੀ ਆ।
ਵੀਰ ਜੀ, ਦਿੱਲੀ ਵਾਲੀ ਕਚਹਿਰੀ ਨਾਲ ਆਪਣਾ ਕੀ ਲੈਣ ਦੇਣਾ?
ਖਾਲਸਾ ਜੀ, ਦਿੱਲੀ 'ਚ ਲੱਗੀ ਕਿਸਾਨਾਂ ਦੀ ਕਚਹਿਰੀ ਦੀ ਗੱਲ ਕਰਦੇ ਆ। ਤੁਹਾਨੂੰ ਤਾਂ ਪਤਾ ਹੀ ਹੋਣਾ ਕਿਸਾਨਾਂ ਖਿਲਾਫ ਬਣੇ ਤਿੰਨ ਕਾਲੇ ਕਾਨੂੰਨਾਂ ਬਾਰੇ। ਉਹਨਾਂ ਨੂੰ ਰੱਦ ਕਰਾਉਣ ਲਈ ਕਿਸਾਨ ਜਥੇਬੰਦੀਆਂ ਨਾਲ ਤੁਰ ਪਏ ਹੁਣ ਅਸੀਂ ਵੀ।
ਹਾਂ ਹਾਂ ਵੀਰ ਜੀ, ਇਹ ਕਾਨੂੰਨ ਤਾਂ ਰੱਦ ਹੋਣੇ ਚਾਹੀਦੇ ਨੇ। ਜੋ ਯੂਪੀ ਤੇ ਬਿਹਾਰ ਵਾਲੇ ਕਿਸਾਨਾਂ ਨਾਲ ਹੋਇਆ, ਉਹੀ ਪੰਜਾਬ ਦੇ ਕਿਸਾਨਾਂ ਨਾਲ ਹੋਊਗਾ। ਪਰ ਵੀਰ ਜੀ, ਇਸ ਸੰਘਰਸ਼ ਵਿੱਚ ਤੁਹਾਡੇ ਵਰਗੇ ਨੌਜਵਾਨਾਂ ਦੇ ਸਾਥ ਦੀ ਜ਼ਿਆਦਾ ਲੋੜ ਹੈ।
ਪੁੱਤ, ਆਪਾਂ ਜਾ ਤਾਂ ਰਹੇ ਹਾਂ ਦਿੱਲੀ, ਪਰ ਜੇ ਉੱਥੇ ਰਹਿਣਾ ਪੈ ਗਿਆ, ਫਿਰ ਖਾਣ ਪੀਣ ਦਾ ਪ੍ਰਬੰਧ ਵੀ ਤਾਂ ਆਪਾਂ ਨੂੰ ਹੀ ਕਰਨਾ ਪਊ।
ਓਹੋ ਚਾਚੀ, ਇਹ ਕਿਹੜੀ ਗੱਲ ਕਰਦੇ ਤੁਸੀਂ? ਗੁਰੂ ਕੇ ਲੰਗਰ ਦੀ ਜ਼ਿੰਮੇਵਾਰੀ ਸਾਡੇ ਤੇ ਛੱਡ ਦਿਓ। ਤੁਸੀਂ ਤਾਂ ਬਸ ਦਿੱਲੀ ਨੂੰ ਕੂਚ ਕਰੋ, ਲੰਗਰ ਤਾਂ ਅਸੀਂ ਨਾਲ ਹੀ ਲੈ ਕੇ ਤੁਰਾਂਗੇ।
ਕਮਲ ਵੀਰੇ, ਸੱਚ ਆਪਾਂ ਉੱਥੇ ਚਲੇ ਤਾਂ ਜਾਵਾਂਗੇ ਨਾ, ਆਪਾਂ ਨੂੰ ਕੋਈ ਸੌਣ ਦੀ ਥਾਂ ਵੀ ਤਾਂ ਚਾਹੀਦੀ ਆ। ਸੌਣ ਦਾ ਪ੍ਰਬੰਧ ਕੌਣ ਕਰੂਗਾ? ਉਹ ਵੀ ਤਾਂ ਆਖਿਰਕਾਰ ਆਪਾਂ ਨੂੰ ਕਰਨਾ ਪੈਣਾ।
ਓ ਜੋਤੀ ਪੁੱਤਰ, ਤੂੰ ਕਾਹਦੀ ਟੈਨਸ਼ਨ ਲਈ ਹੋਈ ਏ? ਉਹ ਜੱਟਾਂ ਦੇ ਟਰੈਕਟਰ ਤਾਂ ਜਹਾਜ਼ ਨੇ ਜਹਾਜ਼। ਆ ਦੇਖ ਲੈ, ਦਿੱਲੀ ਲੈਂਡ ਕਰਾਤੇ। ਨਾਲੇ ਮੈਂ ਇੱਕ ਹੋਰ ਗੱਲ ਸੁਣੀ ਏ, ਉਹਨਾਂ ਨੇ ਟਰਾਲੀਆਂ ਤੇ ਪਾ ਪਾ ਕੇ ਤਰਪਾਲਾਂ ਬਣਾ ਤੇ ਬੈੱਡਰੂਮ, ਉੱਥੇ ਹੀ ਸੌਂਦੇ ਨੇ, ਉੱਥੇ ਹੀ ਖਾਣਾ ਪਕਾਉਂਦੇ ਨੇ।
ਚਾਚਾ ਰੁਲਦੂ, ਆਹ ਤਾਂ ਤੇ ਜਮਾਂ ਸਿਰੇ ਦੀ ਗੱਲ ਸੁਣਾਈ ਆ ਸਾਨੂੰ। ਉਹ ਹੁਣ ਅਸੀਂ ਵੀ ਚੱਲਦੇ ਆਂ, ਅਸੀਂ ਹਰੇ ਤੇਰੇ ਵਰਗੇ ਲਿਹਾਜ਼ੀਆਂ ਨੂੰ ਹੋਰ ਕਾਇਮ ਕਰਨਾ। ਤਿਆਰੀ ਤੁਸੀਂ ਖਿੱਚ ਕੇ ਰੱਖੋ।
ਚੰਗਾ ਸ਼ੇਰੋ।
ਚਾਚਾ, ਤੂੰ ਵੀ ਲਾ ਦੇ ਫਿਰ ਝੰਡਾ ਕਿਸਾਨ ਯੂਨੀਅਨ ਦਾ ਆਪਣੇ ਚਬਾਰੇ ਤੇ।
ਉਹ ਪੁੱਤਰਾ, ਚਬਾਰੇ ਦੀ ਕੀ ਗੱਲ ਕਰਦਾ ਹੈ? ਮੈਂ ਤਾਂ ਸਾਰੀ ਗਲੀ ਤੇ ਝੰਡੇ ਲਾਉਣ ਨੂੰ ਫਿਰਦਾ।
ਲਾ ਦਈਏ ਫਿਰ ਨਾਰਾ ਚਾਚਾ।
ਹਾਂ ਪੁੱਤ, ਲਾਓ ਨਾਰਾ।
ਕਿਸਾਨ ਯੂਨੀਅਨ ਜ਼ਿੰਦਾਬਾਦ। ਚੰਗਾ ਚਾਚਾ, ਫਿਰ ਚੱਲਦੇ ਆਂ ਅਸੀਂ।
ਚੰਗਾ ਸ਼ੇਰੋ।
ਚਾਚੀ, ਹੁਣ ਮੈਂ ਵੀ ਜਾ ਕੇ ਕਰਦੀ ਆਪਣੀ ਸਿੰਘ ਸਾਹਿਬਾਂ ਨੂੰ ਤਿਆਰ ਲੰਗਰ ਵਾਸਤੇ। ਚੰਗਾ ਚਾਚਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋਤੀ ਆ।
ਓ ਰੁਲਦੂ ਸਿਆਂ, ਉਹ ਕਿਵੇਂ ਇਕੱਠ ਜਿਹਾ ਕਰੀ ਖੜਿਆ ਏ?
ਗਰੇਵਾਲਾ, ਮੋਦੀ ਦੀ ਮਕਾਨ ਜਾਣ ਦੀ ਤਿਆਰੀ ਖਿੱਚੀ ਹੋਈ ਏ।
ਉਹ ਨਾ ਲਾਣੇਦਾਰਾ ਨਾ, ਉਹ ਇੰਜ ਨਹੀਂ ਬੋਲੀਦਾ। ਉਹ ਤੇਰਾ ਕੀ ਵਿਗਾੜਤਾ ਓਏ ਮੋਦੀ ਸਾਹਿਬ ਨੇ? ਵੀ ਕਿਸਾਨ ਦਾ ਪੁੱਤ ਆ, ਪਰ ਮੈਨੂੰ ਹੁਣ ਸਮਝ ਆ ਗਿਆ ਤੇ ਜਿਵੇਂ ਤੁਸੀਂ ਕਹੋਗੇ ਮੈਂ ਹੁਣ ਉਵੇਂ ਕਰੂੰਗਾ। ਬਸ ਮੈਨੂੰ ਮਾਫ ਕਰ ਦਿਓ ਪੁੱਤਰੋ, ਮੈਨੂੰ ਮਾਫ ਕਰ ਦਿਓ।
ਉਹ ਮੁੰਡਿਓ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ। ਦੂਜੀ ਗੱਲ ਸੁਣ ਲਓ, ਲੈ ਮੈਂ ਹੁਣ ਪਿੰਡ ਦੇ ਵਿੱਚ ਆਪਣੀ ਡਿਸਪੈਂਸਰੀ ਕਿਵੇਂ ਚਲਾਉਂ? ਸਾਰਾ ਪਿੰਡ ਤਾਂ ਦਿੱਲੀ ਨੂੰ ਤੁਰ ਪਿਆ, ਮੈਂ ਹੁਣ ਕੰਧਾਂ ਦਾ ਇਲਾਜ ਕਰੂੰਗਾ।
ਉਹ ਨਾ ਨਾ ਡਾਕਟਰ ਦਰਸ਼ਨਪਾਲ ਜੀ, ਤੁਸੀਂ ਪਿੰਡ 'ਚ ਹੀ ਰਹਿ ਕੇ ਲੋਕਾਂ ਦੀ ਸੇਵਾ ਕਰੋ।
ਦੇਖੋ ਵੀ ਮੁੰਡਿਓ, ਜੇ ਤੁਸੀਂ ਹੁਕਮ ਲਾਤਾ ਸੇਵਾ ਦਾ ਤਾਂ ਮੇਰੀ ਇੱਕੋ ਹੀ ਸ਼ਰਤ ਹੈ, ਜਿੰਨਾ ਚਿਰ ਕਿਸਾਨ ਸੰਘਰਸ਼ ਚੱਲੂਗਾ ਮੇਰੀ ਡਾਕਟਰੀ ਵੀ ਮੁਫਤ ਚੱਲੂਗੀ। ਮੈਂ ਪਿੰਡ ਦੇ ਹਰੇਕ ਮਰੀਜ਼ ਦਾ ਜਿਹੜਾ ਇਲਾਜ ਹੈ ਉਹ ਮੁਫਤ ਕਰੂੰਗਾ।
ਗਰੇਵਾਲਾ, ਓਏ ਸਾਰਾ ਪਿੰਡ ਇੱਕ ਹੋ ਗਿਆ ਪਿੰਡ।
ਮਾਫ ਕਰ ਦਿਓ ਪੁੱਤਰੋ, ਮੈਂ ਵੀ ਹੁਣ ਤੁਹਾਡੇ ਨਾਲ ਆ। ਤੁਹਾਡੇ ਪਿੰਡ ਦੇ ਏਕੇ ਨੇ ਮੈਨੂੰ ਵੀ ਹਰਾਤਾ, ਹੁਣ ਮੈਂ ਵੀ ਤੁਹਾਡੇ ਨਾਲ ਅੱਗੇ ਹੋ ਕੇ ਧਰਨੇ 'ਚ ਬੈਠੂੰਗਾ।
ਲਓ ਪੁੱਤਰੋ, ਏਕਾ ਹੋ ਗਿਆ, ਜਾਣ ਦਾ ਵੀ ਫੈਸਲਾ ਹੋ ਗਿਆ। ਲਓ ਆਜੋ ਹੁਣ ਆਪਾਂ ਇਕੱਠੇ ਹੋ ਕੇ ਗਲੀ ਗਲੀ 'ਚ ਦਈਏ ਗੇੜਾ, ਤਾਂ ਕਿ ਦੁਨੀਆ ਨੂੰ ਪਤਾ ਲੱਗ ਜੇ ਪੂਨੀਆ ਵੀ ਕੋਈ ਪਿੰਡ ਹੈ ਦੁਨੀਆ ਦੇ ਨਕਸ਼ੇ ਤੇ। ਇੱਥੋਂ ਇੱਕ ਦਿਨ ਛੱਡ ਕੇ ਰੋਜ਼ ਟਰਾਲੀ ਭਰ ਕੇ ਦਿੱਲੀ ਨੂੰ ਜਾਇਆ ਕਰੂਗੀ। ਤੇ ਆਜੋ ਆਪਾਂ ਹੁਣ ਗਲੀ ਦੇ ਵਿੱਚ ਦਿੰਦੇ ਹਾਂ ਹੋਕਾ।
ਅੰਕਲ ਜੀ, ਨਾ ਤੁਸੀਂ ਆਹ ਕਿਹੜੀ ਗੱਲ ਕਰਤੀ? ਆਪਾਂ ਇਕੱਲੇ ਥੋੜੀ ਹੋਕਾ ਦੇਣ ਚੱਲਾਂਗੇ। ਮੇਰੀ ਇੱਕ ਸਹੇਲੀ ਬਾਹਰਲੇ ਮੁਲਕ ਤੋਂ ਆਈ ਆ, ਉਹ ਵੀ ਆਪਣੇ ਨਾਲ ਜਾਊਗੀ। ਨਾਲੇ ਸੱਚ ਬੇਬੇ, ਉਹ ਤਾਂ ਗੀਤ ਵੀ ਗਾਉਂਦੀ ਆ, ਉਹ ਆਪਣੇ ਨਾਲ ਹੋਂਕੇ ਦੇ ਨਾਲ ਗੀਤ ਵੀ ਗਾਊਗੀ।
ਬੁਲਾ ਪੁੱਤ ਇੱਥੇ ਹੀ ਉਹਨੂੰ, ਦਿੱਲੀ ਕਦੋਂ ਆਈ? ਲਿਆਓ ਬੁਲਾਓ।
ਹਾਂਜੀ, ਹੁਣੇ ਬੁਲਾਉਂਦੀ ਆ ਮੈਂ।
ਸੁਣੀ ਕਦੇ ਨਾ ਕਿਸੇ ਅਪੀਲ ਦਲੀਲ ਸਾਡੀ, ਸੁਣੀ ਕਦੇ ਨਾ ਕਿਸੇ ਅਪੀਲ ਦਲੀਲ ਸਾਡੀ। ਬੋਲੀ ਹੁਣ ਸਰਕਾਰਾਂ ਦੀ ਅਖਬਾਰਾਂ ਬੋਲਦੀਆਂ, ਜਦੋਂ।